ਅੰਮ੍ਰਿਤਸਰ ਸ਼ਹਿਰ ਦੇ ਜਿਹੜਾ ਕੂੜੇ ਦਾ ਡੰਪ ਹੈ ਜਿਹਨੂੰ ਅਸੀਂ ਭਗਤਾ ਵਾਲੇ ਡੰਪ ਦੇ ਨਾਂ ਨਾਲ ਜਾਣਦੇ ਹਾਂ ਬਹੁਤ ਵੱਡਾ ਹੀ ਮੁਸ਼ਕਿਲ ਹੈ ਉਹਦੀ ਕਿਉਂਕਿ ਉਹਦੇ ਪੋਲੂਸ਼ਨ ਦੇ ਨਾਲ ਜਿਹੜੇ ਉੱਥੇ ਰਹਿ ਰਹੇ ਲੋਕ ਨੇ ਉਹ ਬਹੁਤ ਵੱਡੀ ਨਰਕ ਦੀ ਜ਼ਿੰਦਗੀ ਬਤੀਤ ਕਰਦੇ ਨੇ ਔਰ बार-बार ਜਦੋਂ ਵੀ ਸਰਕਾਰ ਸਟੇਟ ਚ ਚੇਂਜ ਹੁੰਦੀ ਹੈ ਉਹਦੇ ਵਿੱਚ ਇਹੀ ਇੱਕ ਮੁੱਦਾ ਵੱਡਾ ਉਸ ਇਲਾਕੇ ਦਾ ਉੱਠ ਕੇ ਆਉਂਦਾ ਕਿ ਇਹ ਡੰਪ ਕਦੋਂ ਉੱਥੋਂ ਰਾਹਤ ਮਿਲੇਗੀ ਅੱਜ ਜਿੱਥੇ ਵਰਲਡ ਦੇ ਵਿੱਚ ਡਿਵੈਲਪਡ ਕੰਟਰੀਆਂ ਚ ਜਾ ਕੇ ਦੇਖੋਗੇ ਕੂੜਾ ਕਿਵੇਂ ਸੰਭਾਲਿਆ ਜਾਂਦਾ ਪਰ ਸਾਡਾ ਜਿਹੜਾ ਤੰਤਰ ਐ ਇਹਨੂੰ ਜਿਹੜੇ ਬਿਊਰੋਕ੍ਰੇਸੀ ਐ ਜਾਂ ਜਿਹੜਾ ਸਰਕਾਰ ਦਾ ਸਿਸਟਮ ਐ ਲੋਕਲ ਬਾਡੀ ਉਹ ਕਲੈਪਸ ਹੋਇਆ ਪਿਆ ਉਹ ਇਹਨਾਂ ਨੂੰ ਬਿਲਕੁਲ ਧਿਆਨ ਨਹੀਂ ਦੇ ਰਿਹਾ ਜਿੰਨੇ ਪੋਲੂਸ਼ਨ ਦੇ ਮਸਲੇ ਨੇ ਚਾਹੇ ਭਗਤਾਲਾ ਦਾ ਡੰਪ ਐ ਤਾਂ ਚਾਹੇ ਟੋਂਗਟਾਪ ਡਰੇਨ ਐ ਚਾਹੇ ਨਾਲਾ ਐ ਭਗਤਾਲੇ ਦੇ ਵਗਦਾ ਇਹ ਸਾਰੇ ਸਟੇਟ ਸਬਜੈਕਟ ਨੇ ਜਿੰਨਾ ਚਿਰ ਲੋਕਲ ਬਾਡੀ ਇਹਨਾਂ ਦੇ ਉੱਤੇ ਪ੍ਰੋਜੈਕਟ ਨਹੀਂ ਬਣਾਉਂਗੀ ਕੋਈ ਵੀ ਇਹਨੂੰ ਫੰਡਿੰਗ ਨਹੀਂ ਕਰ ਸਕਦਾ ਪ੍ਰੋਜੈਕਟ ਕੰਪਲੀਟ ਨਹੀਂ ਹੋ ਸਕਦਾ ਸੋ ਬਾਰ-ਬਾਰ ਮੈਂ ਜਦੋਂ ਦਾ ਵੀ ਮੈਂਬਰ ਪਾਰਲੀਮੈਂਟ ਬਣਿਆ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਰੱਖਿਆ ਐ ਔਰ ਦਿਸ਼ਾ ਦੀ ਰੀਵਿਊ ਕਰਦੇ ਆ ਸਾਰੇ ਜਿੰਨੇ ਵੀ ਕੰਮ ਹੁੰਦੇ ਨੇ ਚਾਹੇ ਸਟੇਟ ਦੇ ਹੋਣ ਚਾਹੇ ਸੈਂਟਰ ਦੇ ਹੋਣ ਉਹ ਸਾਰਿਆਂ ਦੇ ਉੱਤੇ ਅਸੀਂ ਇਹ ਆਨ ਰਿਕਾਰਡ ਜਿਹੜਾ ਹਰ ਵਾਰ ਸਰਕਾਰ ਨੂੰ ਲਿਖ ਕੇ ਭੇਜੀਦਾ ਕਿ ਇਹਦਾ ਹੱਲ ਜਿਹੜਾ ਕੀਤਾ ਜਾਵੇ ਲੋਕਾਂ ਨੂੰ ਨਰਕ ਤੋਂ ਰਾਹਤ ਦਿੱਤੀ ਜਾਵੇ ਤੋਂ ਹੁਣ ਵੀ ਜਿੰਨਾ ਚਿਰ ਸਟੇਟ ਗਵਰਨਮੈਂਟ ਲੋਕਲ ਬਾਡੀ ਮਨਿਸਟਰ ਜਿਹੜਾ ਜਾਂ ਮੁੱਖ ਮੰਤਰੀ ਇਹਦੇ ਉੱਲ ਧਿਆਨ ਨਹੀਂ ਦੇਣਗੇ ਇੰਨੀ ਵੱਡੀ ਇਤਿਹਾਸਿਕ ਸ਼ਹਿਰ ਦੇ ਵਿੱਚ ਖਾਸ ਕਰਕੇ ਜਿਹੜਾ ਗੋਲਡ ਦਾ ਕੰਮ ਔਰ ਸੰਗਮਰਮਰ ਦਾ ਜਿੰਨਾ ਸੁਣਾ ਹਰਮੰਦਰ ਸਾਹਿਬ ਹੋਇਆ ਉਹ ਸਾਰੇ ਤੇ ਬਹੁਤ ਵੱਡਾ ਇੰਪੈਕਟ ਹੈ ਦਾ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਵੀ ਖਲਵਾੜ ਹੋ ਰਿਹਾ ਲੋਕ ਮਰ ਰਹੇ ਨੇ ਔਰ ਉਹਦੇ ਉੱਤੇ ਵੀ ਬਹੁਤ ਵੱਡਾ ਪੈਕ ਪੈ ਰਿਹਾ ਮੇਰੀ ਸਰਕਾਰ ਨੂੰ ਜਦੋਂ ਦੀ ਸਰਕਾਰ ਬਣੀ ਮੈਂ ਹਰ ਸਰਕਾਰ ਦੇ ਵਿੱਚ ਇਹ ਬੇਨਤੀਆਂ ਕਰਦਾ ਕਿ ਇਹ ਮੁੱਖ ਮੁੱਦੇ ਨੇ ਇਹਨਾਂ ਦੇ ਉੱਤੇ ਤਵੱਜੋ ਦਿਓ ਇਹਨਾਂ ਦਾ ਹੱਲ ਕੱਢੋ ਅਸੀਂ ਜਿੱਥੇ ਤੱਕ ਪੈਸੇ ਦੀ ਗੱਲ ਹੈ ਜੇ ਪੈਸੇ ਨਹੀਂ ਹੈਗੇ ਤਾਂ ਅਸੀਂ ਸੈਂਟਰ ਤੋਂ ਪੈਸੇ ਢਾਕੇ ਦੇ ਸਕਦੇ ਆ ਪਰ ਪ੍ਰੋਜੈਕਟ ਜਿਹੜਾ ਹੈ ਉਹ ਸਟੇਟ ਨੂੰ ਵਡਾ ਕੇ ਦੇਣਾ ਪਊਗਾ ਤੇ ਮੈਂ ਸਰਕਾਰ ਨੂੰ ਪੀਨ ਕਰਦਾ ਕਿ ਸਰਕਾਰ ਇਹਦੇ ਵੱਲ ਧਿਆਨ ਦੇਵੇ ਬਹੁਤ ਮਾੜੀ ਹਾਲਾਤ ਹੈ ਉਹਨਾਂ ਲੋਕਾਂ ਦੇ ਜਿਹੜੇ ਉਹ ਡੰਪ ਪਾਣੀ ਜਗ੍ਹਾ ਤੇ ਰਹਿ ਰਹੇ ਆ ਕਿਉਂਕਿ ਇਲੈਕਸ਼ਨ ਆਉਣੀਆਂ ਫਿਰ ਤੁਸੀਂ ਉਹੀ ਕੁਝ ਕਹਿਣਾ ਕਿ ਕਰਦੇ ਆਂਗੇ ਹੋ ਜਾਏਗਾ ਹੁਣ ਤੁਹਾਡੇ ਕੋਲ ਪਾਵਰ ਹੈ ਤੇ 2.5 ਸਾਲ ਤੁਸੀਂ ਕੌਂਸਲਰ ਦੀ ਇਲੈਕਸ਼ਨ ਨਹੀਂ ਕਰਾਈ ਹੁਣ ਹਾਊਸ ਵੀ ਹੈ ਮੇਅਰ ਵੀ ਹੈ ਮੁੱਖ ਮੰਤਰੀ ਵੀ ਨੇ ਇਹਨਾਂ ਨੂੰ ਇੱਕੋ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਹਾਂ ਠੀਕ ਹੈ ਹੁਣ ਇਹਨਾਂ ਨੇ ਕਿਹਾ ਕਿ ਕੂੜਾ ਉਥੋਂ ਚੱਕ ਦੇਾਂਗੇ ਪਰ ਇਹ ਸਥਾਈ ਹੱਲ ਨਹੀਂ ਹੈਗਾ ਜਿੰਨਾ ਚਿਰ ਕੂੜਾ ਸਾਮੰਨ ਦਾ ਪ੍ਰੋਪਰ ਹੱਲ ਨਹੀਂ ਹੁੰਦਾ ਉੰਨਾ ਚਿਰ ਅਜਿਹੇ ਡੰਪ ਸ਼ਹਿਰ ਦੇ ਚਾਰ ਪਾਸੇ ਲੱਦਾ ਬਣ ਜਾਣੇ ਨੇ ਹੋਰ ਬਣ ਰਹੇ ਨੇ ਹੋਰ ਜ਼ਿਆਦਾ ਵਧ ਸਰਕਾਰ ਨੂੰ ਬੇਨਤੀ ਜਲਦੀ ਤੋਂ ਜਲਦੀ ਇਹਦਾ ਹੱਲ ਕਰੇ